ਮੁੰਡਾ ਇੰਗਲੈਂਡ ਹੁੰਦਾ ਤੇ ਕੁੜੀ ਪੰਜਾਬ ਦੇ ਵਿੱਚ ਰਹਿੰਦੀ ਹੁੰਦੀ ਹੈ। ਕੁੜੀ ਦੀ ਇੰਗੇਜਮੈਂਟ ਇੰਗਲੈਂਡ ਵਾਲੇ ਮੁੰਡੇ ਨਾਲ ਹੋ ਜਾਂਦੀ ਆ, ਪਰ ਕੁੜੀ ਦੇ ਦਿਲ ਦੇ ਵਿੱਚ ਇਹ ਗੱਲ ਸੀਗੀ ਕਿ ਮੈਂ ਇੰਗਲੈਂਡ ਜਾ ਕੇ ਇਸ ਮੁੰਡੇ ਨੂੰ ਛੱਡ ਦੂੰਗੀ ਤੇ ਮੈਂ ਆਪਦੇ ਆਸ਼ਕ ਨਾਲ ਵਿਆਹ ਕਰਾ ਲੂੰਗੀ। ਪਰ ਉਸ ਕਮਲੀ ਨੂੰ ਇਹ ਨਹੀਂ ਸੀ ਪਤਾ ਵੀ ਤੂੰ ਜਿਹਦੇ ਨਾਲ ਮੰਗੀ ਹੋਈ ਐ ਉਹ ਮਾਝੇ ਵਾਲਾ ਆ। ਤੇ ਫਿਰ ਉਸ ਬੰਦੇ ਨੇ ਕੁੜੀ ਵਾਲਿਆਂ ਦੀਆਂ ਪੂਛਾਂ ਚਕਾਤੀਆਂ। ਇੱਥੋਂ ਤੱਕ ਕਿ ਮਾਂ ਦੇ ਪੁੱਤ ਨੇ ਜਿਹੜੀ ਉਹਨੂੰ ਮੁੰਦਰੀ ਪਾਈ ਸੀ ਇੰਗੇਜਮੈਂਟ ਦੇ ਟਾਈਮ ਤੇ, ਉਹ ਵੀ ਲੁਹਾ ਲਈ, ਉਹ ਵੀ ਵਾਪਸ ਕਰਾ ਲਈ ਇੰਗਲੈਂਡ ਬੈਠੇ ਨੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਮੈਂ ਜਿਹੜੇ ਬਾਈ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਇੰਗਲੈਂਡ ਦੇ ਵਿੱਚ ਰਹਿੰਦਾ। ਲਗਭਗ ਵੀਹ ਬਾਈ ਸਾਲ ਹੋ ਗਏ ਬਾਈ ਨੂੰ ਇੰਗਲੈਂਡ ਦੇ ਵਿੱਚ ਰਹਿੰਦਿਆਂ ਨੂੰ, ਤੇ ਬਿਲਕੁਲ ਫੱਕਰ ਬੰਦਾ, ਯਾਰਾਂ ਦਾ ਯਾਰ ਬੰਦਾ। ਕੀ ਹੁੰਦਾ ਕਿ ਬਾਈ ਇੰਗਲੈਂਡ ਦੇ ਵਿੱਚ ਰਹਿ ਰਿਹਾ ਹੁੰਦਾ ਤਾਂ ਸੰਨ ਦੋ ਹਜ਼ਾਰ ਦਸ ਦੇ ਵਿੱਚ ਬਾਈ ਮਾੜਾ ਮੋਟਾ ਢਿੱਲਾ ਮੱਠਾ ਹੋ ਜਾਂਦਾ। ਚਲੋ ਜੀ, ਉੱਥੇ ਬਾਈ ਦੇ ਇੱਕ ਇੰਜੈਕਸ਼ਨ ਲਾਇਆ ਜਾਂਦਾ ਜਿਹੜਾ ਕਿ ਗਲਤ ਲੱਗ ਜਾਂਦਾ ਤੇ ਬਾਈ ਦੀਆਂ ਕਿਡਨੀਆਂ ਡੈਮੇਜ ਹੋ ਜਾਂਦੀਆਂ ਨੇ। ਚਲੋ ਜੀ, ਦੋ ਹਜ਼ਾਰ ਦਸ ਦੇ ਵਿੱਚ ਇੰਜੈਕਸ਼ਨ ਲੱਗਿਆ, ਬਾਈ ਦੀਆਂ ਕਿਡਨੀਆਂ ਡੈਮੇਜ ਹੋ ਗਈਆਂ, ਦਵਾਈ ਦੂਈ ਲੈਣੀ ਸ਼ੁਰੂ ਕਰਤੀ। ਨਾਲ ਵਿਚਾਰਾ ਕੰਮ ਤੇ ਵੀ ਜਾਇਆ ਕਰੇ, ਜਿੰਨਾ ਕੁ ਕੰਮ ਹੋਇਆ ਕਰੇ, ਦੋ ਚਾਰ ਘੰਟੇ, ਛੇ ਘੰਟੇ, ਜਦੋਂ ਸਰੀਰ ਬੱਸ ਕਰ ਜਾਇਆ ਕਰੇ ਫੇਰ ਆ ਕੇ ਬੈੱਡ ਤੇ ਪੈ ਜਾਇਆ ਕਰੇ। ਦਵਾਈਆਂ ਦਵਾਈਆਂ ਚੱਲਦੀਆਂ ਰਹਿੰਦੀਆਂ ਨੇ। ਪਰ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਜਦੋਂ ਬਾਈ ਦਾ ਸਰੀਰ ਬਿਲਕੁਲ ਕੰਮ ਛੱਡ ਜਾਂਦਾ, ਬਿਲਕੁਲ ਸਰੀਰ ਹੈਂਗ ਹੋ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਫਿਰ ਜਿਹੜੇ ਡਾਕਟਰ ਸੀਗੇ ਉਹਨਾਂ ਨੇ ਡਾਇਲਿਸਿਸ ਕਰਨੀਆਂ ਸ਼ੁਰੂ ਕਰਤੀਆਂ, ਬਾਈ ਮਸ਼ੀਨਾਂ ਤੇ ਪੈ ਗਿਆ। ਤਾਂ ਦੋ ਤਿੰਨ ਸਾਲ ਬਾਈ ਉਹਨਾਂ ਮਸ਼ੀਨਾਂ ਤੇ ਰਿਹਾ, ਕਿਡਨੀਆਂ ਬਿਲਕੁਲ ਡੈਮੇਜ ਹੋ ਗਈਆਂ। ਤਾਂ ਡਾਕਟਰਾਂ ਨੇ ਇਹ ਗੱਲ ਕਹਿ ਦਿੱਤੀ ਕਿ ਤੇਰੀਆਂ ਕਿਡਨੀਆਂ ਜਿਹੜੀਆਂ ਨੇ ਉਹ ਟ੍ਰਾਂਸਪਲਾਂਟ ਕਰਨੀਆਂ ਪੈਣਗੀਆਂ। ਤਾਂ ਬਾਈ ਉੱਥੇ ਬਿਲਕੁਲ ਇਕੱਲਾ ਸੀਗਾ। ਜਿਹੜੇ ਬੰਦਿਆਂ ਨੂੰ ਕਦੇ ਉਂਗਲੀ ਫੜ ਕੇ ਤੁਰਨਾ ਸਿਖਾਇਆ ਸੀ, ਜਿਨ੍ਹਾਂ ਨੂੰ ਇੰਗਲੈਂਡ ਦੇ ਵਿੱਚ ਕੰਮ ਤੇ ਲਾਇਆ ਸੀ, ਕੰਮ ਸਿਖਾਇਆ ਸੀ, ਜਿਨ੍ਹਾਂ ਨੂੰ ਬਿਲਡਰ ਤੱਕ ਬਣਾਇਆ ਸੀ, ਉਹ ਬੰਦੇ ਵੀ ਉਸ ਔਖੇ ਟਾਈਮ ਦੇ ਵਿੱਚ ਬਾਈ ਨੂੰ ਇੱਕ ਪਾਣੀ ਦੀ ਘੁੱਟ ਪਿਆਉਣ ਨਹੀਂ ਆਏ। ਉਸ ਤੋਂ ਬਾਅਦ ਜਿਹੜੀ ਬਾਈ ਦੀ ਮਾਂ ਸੀਗੀ, ਉਹ ਪੰਜਾਬ ਦੇ ਵਿੱਚ ਰਹਿੰਦੀ ਸੀ ਵਿਚਾਰੀ, ਉਹਨੂੰ ਵੀ ਕੈਂਸਰ ਹੋ ਗਿਆ। ਬਾਹਰ ਇੰਗਲੈਂਡ ਦੇ ਵਿੱਚ ਪੁੱਤ ਪਿਆ ਜਿਹਦੀਆਂ ਦੋਨੇ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ, ਡਾਕਟਰਾਂ ਨੇ ਕਹਿ ਦਿੱਤਾ ਕਿ ਤੁਹਾਡੀਆਂ ਕਿਡਨੀਆਂ ਚੇਂਜ ਹੋਣਗੀਆਂ। ਇੱਧਰ ਪੰਜਾਬ ਦੇ ਵਿੱਚ ਮਾਂ ਆ ਵਿਚਾਰੀ ਕੈਂਸਰ ਦੇ ਨਾਲ ਘੁਲਦੀ ਪਈ ਹੈ। ਚਲੋ ਜੀ, ਬਾਈ ਹੋਰੀਂ ਰੱਬ ਨੂੰ ਮੰਨਣ ਵਾਲੇ ਬੰਦੇ ਸੀਗੇ, ਮਾਂ ਦਾ ਇਲਾਜ ਹੋਇਆ, ਮਾਂ ਦਾ ਕੈਂਸਰ ਵੀ ਠੀਕ ਹੋ ਗਿਆ। ਚਲੋ ਜੀ, ਬਾਈ ਦੀਆਂ ਕਿਡਨੀਆਂ ਦੋਨੋਂ ਇੰਗਲੈਂਡ ਦੇ ਵਿੱਚ ਟ੍ਰਾਂਸਪਲਾਂਟ ਕੀਤੀਆਂ ਗਈਆਂ। ਚਲੋ ਜੀ, ਬਾਈ ਫਿੱਟ ਹੋ ਗਿਆ, ਘੋੜੇ ਵਰਗਾ ਬਣ ਗਿਆ। ਜਦੋਂ ਬਾਈ ਬਿਲਕੁਲ ਫਿੱਟ ਹੋ ਜਾਂਦਾ, ਬਿਲਕੁਲ ਤੰਦਰੁਸਤ ਹੋ ਜਾਂਦਾ, ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਬਾਈ ਦੇ ਵਿਆਹ ਬਾਰੇ ਸੋਚਿਆ ਜਾਂਦਾ। ਚਲੋ ਜੀ, ਬਾਈ ਦਾ ਮਾਂ ਪਿਓ ਕੀ ਕਰਦਾ ਕਿ ਜਿਹੜੀ ਬਾਈ ਦੀ ਸੱਕੀ ਭਾਬੀ ਸੀ, ਸੱਕੀ ਭਾਬੀ ਦੀ ਭੂਆ ਦੀ ਕੁੜੀ ਨਾਲ ਬਾਈ ਦਾ ਮੰਗਣਾ ਹੋ ਜਾਂਦਾ। ਚਲੋ ਹੁਣ ਬਾਈ ਦਾ ਕਾਰੋਬਾਰ ਸਾਰਾ ਇੰਗਲੈਂਡ ਦੇ ਵਿੱਚ ਸੀਗਾ, ਤਾਂ ਕੁੜੀ ਨੇ ਕੀ ਕਰਨਾ ਸੀਗਾ, ਇੱਧਰੋਂ ਆਈਲੈਟਸ ਕਰਕੇ ਬਾਹਰ ਇੰਗਲੈਂਡ ਜਾਣਾ ਸੀ, ਸਾਰੇ ਪੈਸੇ ਧੇਲੇ ਬਾਈ ਹੋਰਾਂ ਨੇ ਲਾਉਣੇ ਸੀਗੇ। ਚਲੋ ਜੀ, ਅੰਗੇਜਮੈਂਟ ਹੋ ਜਾਂਦੀ ਆ। ਅੰਗੇਜਮੈਂਟ ਦੇ ਟਾਈਮ ਤੇ ਕੁੜੀ ਨੂੰ ਰਿੰਗ ਪਾਈ ਜਾਂਦੀ ਆ, ਹੋਰ ਜਿਹੜੇ ਸ਼ਗਨ ਵਿਹਾਰ ਹੁੰਦੇ ਉਹ ਸਾਰੇ ਕੀਤੇ ਜਾਂਦੇ ਆ। ਬਾਈ ਦੀ ਮਾਂ ਆਪਦੇ ਹੱਥਾਂ ਨਾਲ ਅੰਗੇਜਮੈਂਟ ਦੇ ਟਾਈਮ ਉਸ ਕੁੜੀ ਨੂੰ ਰਿੰਗ ਪਾ ਕੇ ਆਉਂਦੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਬਾਈ ਦੇ ਕੁਝ ਕੁ ਰਿਸ਼ਤੇਦਾਰਾਂ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਯਾਰ ਤੂੰ ਕੁੜੀ ਨੂੰ ਇਹ ਗੱਲ ਨਾ ਦੱਸੀ ਕਿ ਮੇਰੀਆਂ ਜਿਹੜੀਆਂ ਕਿਡਨੀਆਂ ਨੇ ਵੀ ਉਹ ਬਦਲੀਆਂ ਹੋਈਆਂ ਨੇ, ਹਨਾ, ਵੀ ਮੈਂ ਬਿਮਾਰ ਰਿਹਾ ਸੀ ਜਾਂ ਮੇਰੀਆਂ ਕਿਡਨੀਆਂ ਉੱਡ ਗਈਆਂ ਸੀ, ਮੇਰੇ ਆਪਰੇਟ ਹੋਏ ਨੇ। ਬਾਈ ਕਹਿੰਦਾ ਯਾਰ ਇਹ ਗੱਲ ਗਲਤ ਆ ਵੀ ਜਿਹਦੇ ਨਾਲ ਮੈਂ ਵਿਆਹ ਕਰਾਉਣਾ, ਜਿਹੜੀ ਮੇਰੀ ਜੀਵਨ ਸਾਥਣ ਬਣੂਗੀ, ਜਿਹਦੇ ਨਾਲ ਮੈਂ ਗੁਰੂ ਦੀ ਹਜ਼ੂਰੀ 'ਚ ਲਾਵਾਂ ਲਊਂਗਾ, ਫਿਰ ਮੈਂ ਉਸ ਕੁੜੀ ਨੂੰ ਕਿਵੇਂ ਝੂਠ ਮਾਰਾਂ ਵੀ ਮੈਂ ਇਹ ਗੱਲ ਦਾ ਓਹਲਾ ਨਹੀਂ ਰੱਖਣਾ, ਮੈਂ ਉਹਨੂੰ ਸਾਫ਼-ਸਾਫ਼ ਦੱਸੂਗਾ, ਬੇਸ਼ੱਕ ਉਹ ਮੇਰੇ ਨਾਲ ਵਿਆਹ ਕਰਾਵੇ ਜਾਂ ਨਾ ਕਰਾਵੇ, ਮੈਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਹੁਣ ਉਹ ਕੁੜੀ ਇੰਗੇਜਮੈਂਟ ਤੋਂ ਬਾਅਦ ਬਾਈ ਨਾਲ ਫੋਨ ਤੇ ਗੱਲਬਾਤ ਰੋਜ਼ਾਨਾ ਕਰਦੀ ਹੁੰਦੀ ਸੀਗੀ। ਤਾਂ ਬਾਈ ਨੇ ਫੋਨ ਤੇ ਕੁੜੀ ਨੂੰ ਸਾਰਾ ਕੁਝ ਦੱਸਤਾ ਕਿ ਇਸ ਤਰ੍ਹਾਂ ਕਰਕੇ ਮੇਰੀਆਂ ਕਿਡਨੀਆਂ ਦੋਨੇ ਖਰਾਬ ਹੋ ਗਈਆਂ ਸੀ, ਮੇਰੀਆਂ ਕਿਡਨੀਆਂ ਦੋਨੇ ਚੇਂਜ ਹੋਈਆਂ ਨੇ ਤੇ ਮੇਰੇ ਆਪਰੇਟ ਹੋਏ ਆ, ਮੈਂ ਇੰਨਾ ਟਾਈਮ ਬਿਮਾਰ ਰਿਹਾ। ਬਾਈ ਨੇ ਆਪਦੇ ਬਾਰੇ A to Z ਸਾਰੀ ਗੱਲ ਦੱਸਤੀ। ਚਲੋ ਜੀ, ਰੋਜ਼ਾਨਾ ਆਪਸ ਦੇ ਵਿੱਚ ਗੱਲਬਾਤ ਕਰਦੇ ਹੁੰਦੇ ਸੀਗੇ। ਤਾਂ ਕੀ ਹੁੰਦਾ ਕਿ ਇੱਕ ਬਾਈ ਦਾ ਯਾਰ ਮਿੱਤਰ ਹੁੰਦਾ ਜਿਹਦੇ ਨਾਲ ਬੜੀ ਗੂੜ੍ਹੀ ਯਾਰੀ ਹੁੰਦੀ ਹੈ, ਉਹ ਬੰਦਾ ਵੀ ਉਸ ਕੁੜੀ ਨਾਲ ਗੱਲ ਕਰਦਾ ਹੁੰਦਾ ਜਿਹਦੇ ਨਾਲ ਬਾਈ ਦੀ ਮੰਗਣੀ ਹੁੰਦੀ ਹੈ। ਬਾਈ ਦੀ ਮੰਗਣੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਹੁੰਦੀ ਹੈ, ਪਰ ਕੁੜੀ ਉਸ ਮੁੰਡੇ ਨਾਲ ਗੱਲ ਦੋ ਹਜ਼ਾਰ ਪੰਦਰਾਂ ਤੋਂ ਕਰ ਰਹੀ ਹੁੰਦੀ ਹੈ ਤੇ ਉਹ ਵੀ ਇੰਗਲੈਂਡ ਦੇ ਵਿੱਚ ਹੀ ਰਹਿੰਦਾ ਹੁੰਦਾ। ਹੁਣ ਕੁੜੀ ਦੇ ਦਿਲ 'ਚ ਕੀ ਖੋਟ ਸੀ ਇਹ ਰੱਬ ਜਾਣਦਾ। ਚਲੋ ਜੀ, ਬਾਈ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਕੁੜੀ ਨੂੰ ਆਈਲੈਟਸ ਕਰਾਇਆ ਜਾਂਦਾ। ਇੱਕ ਵਾਰੀ ਆਈਲੈਟਸ ਹੁੰਦਾ ਵਧੀਆ ਬੈਂਡ ਨਹੀਂ ਆਉਂਦੇ, ਦੂਜੀ ਵਾਰੀ ਆਈਲੈਟਸ ਹੁੰਦਾ ਫਿਰ ਬੈਂਡ ਨਹੀਂ ਆਉਂਦੇ। ਤਾਂ ਜਦੋਂ ਦੋ ਕੁ ਸਾਲ ਸਮੇਂ ਨੂੰ ਗੁਜ਼ਰ ਜਾਂਦੇ ਆ ਤਾਂ ਬਾਈ ਨੂੰ ਗੱਲਾਂ ਬਾਤਾਂ ਤੋਂ ਸ਼ੱਕ ਹੋ ਜਾਂਦਾ ਕਿ ਜਿਹੜਾ ਮੇਰਾ ਦੋਸਤ ਆ ਇਹਦੀ ਗੱਲਬਾਤ ਉਸ ਕੁੜੀ ਨਾਲ ਜਿਹਦੇ ਨਾਲ ਮੈਂ ਮੰਗਿਆ ਹੋਇਆ। ਤਾਂ ਬਾਈ ਨੇ ਕੀ ਕੀਤਾ, ਬਾਈ ਨੇ ਆਪਦੇ ਯਾਰ ਨੂੰ ਪੁੱਛਿਆ ਕਿ ਦੇਖ ਬਾਈ ਵੀ ਮੈਨੂੰ ਪੱਕਾ ਯਕੀਨ ਆ ਵੀ ਤੂੰ ਜਿਹਦੇ ਨਾਲ ਗੱਲਬਾਤ ਕਰਦਾ ਉਹ ਜਿਹੜੀ ਕੁੜੀ ਮੇਰੇ ਨਾਲ ਮੰਗੀ ਆ ਤੂੰ ਉਹਦੇ ਨਾਲ ਕਰਦਾ ਆ, ਵੀ ਜੇ ਤੇਰੀ ਉਹਦੇ ਨਾਲ ਗੱਲਬਾਤ ਆ ਤਾਂ ਮੈਨੂੰ ਦੱਸ ਦੇ, ਮੈਂ ਪਿੱਛੇ ਹਟ ਜਾਂਦਾ, ਮੇਰੀ ਤਾਂ ਹਜੇ ਮੰਗਣੀ ਹੋਈ ਆ, ਮੈਂ ਕਿਹੜਾ ਵਿਆਹ ਕਰਾ ਲਿਆ ਹਨਾ, ਵੀ ਜੇ ਤੇਰੀ ਗੱਲਬਾਤ ਉਹਦੇ ਨਾਲ ਕੋਈ ਵੀ ਹੈਗੀ ਆ ਤਾਂ ਮੈਨੂੰ ਦੱਸ ਦੇ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਮੈਂ ਚੁੱਪ ਕਰਕੇ ਪਿੱਛੇ ਹਟ ਜਾਂਦਾ। ਪਰ ਜਿਹੜਾ ਉਹ ਬਾਈ ਦਾ ਯਾਰ ਮਿੱਤਰ ਹੁੰਦਾ ਉਹ ਪੈਰਾਂ ਤੇ ਮਾਂ ਦਾ ਪੁੱਤ ਪਾਣੀ ਨਹੀਂ ਪੈਣ ਦਿੰਦਾ। ਉਹ ਆਪਦੇ ਮਾਂ ਪਿਓ ਦੀਆਂ ਝੂਠੀਆਂ ਸਹੁੰਆਂ ਖਾ ਜਾਂਦਾ, ਗੁਰੂ ਘਰ ਵੱਲ ਹੱਥ ਕਰਕੇ ਸਹੁੰਆਂ ਖਾ ਜਾਂਦਾ, ਗੁਰੂ ਘਰ ਦੇ ਅੰਦਰ ਜਾ ਕੇ ਵੀ ਸਹੁੰਆਂ ਖਾ ਜਾਂਦਾ ਕਿ ਮੇਰੀ ਉਸ ਕੁੜੀ ਦੇ ਨਾਲ ਕੋਈ ਵੀ ਗੱਲਬਾਤ ਨਹੀਂ। ਬਿਲਕੁਲ ਸ਼ਰੇਆਮ ਸਿੱਧਾ ਹੀ ਮੁੱਕਰ ਗਿਆ। ਚਲੋ ਜੀ, ਥੋੜ੍ਹਾ ਕੁ ਸਮਾਂ ਲੰਘਿਆ, ਬਾਈ ਨੇ ਦੇਖਿਆ ਵੀ ਚੱਲ ਅੱਜ ਮੰਨਦਾ ਕੱਲ੍ਹ ਮੰਨਦਾ। ਜਦੋਂ ਉਹਨੇ ਨਹੀਂ ਮੰਨਿਆ ਤੇ ਫਿਰ ਬਾਈ ਨੇ ਮਾੜਾ ਜਿਹਾ ਆਪਦੇ ਹਿਸਾਬ ਨਾਲ ਮਨਾਇਆ। ਜਦੋਂ ਬਾਈ ਨੇ ਮਾੜੀ ਜਿਹੀ ਡਾਂਗ ਖਿੱਚੀ ਤੇ ਫਿਰ ਉਹ ਤੋਤੇ ਵਾਂਗੂ ਬੋਲਣ ਲੱਗ ਗਿਆ ਕਿ ਹਾਂ ਮੇਰੇ ਨਾਲ ਇਹ ਕੁੜੀ ਇੰਨੇ ਟਾਈਮ ਤੋਂ ਗੱਲਬਾਤ ਕਰਦੀ ਆ, ਮੇਰੀ ਇਹਦੇ ਨਾਲ ਗੱਲਬਾਤ ਹੁੰਦੀ ਆ, ਜੇ ਹੁੰਦਾ ਉਹ ਹੁੰਦਾ। ਚਲੋ ਜੀ, ਉਹ ਵੀ ਮੰਨ ਗਿਆ। ਉਸ ਤੋਂ ਬਾਅਦ ਜਿਹੜੀ ਕੁੜੀ ਸੀ ਉਹਦੀ ਮਾਂ ਦੀ ਧੀ ਨੇ ਕੀਤਾ, ਇੱਕ ਪੰਜਾਬ ਦੇ ਵਿੱਚ ਹੋਰ ਆਸ਼ਕ ਆਪਦਾ ਪੱਟਿਆ ਹੋਇਆ ਸੀਗਾ। ਇੱਕ ਮੰਗਣਾ ਬਾਈ ਨਾਲ ਹੋਇਆ ਸੀ, ਇੱਕ ਬਾਈ ਦੇ ਯਾਰ ਨਾਲ ਗੱਲ ਕਰਦੀ ਸੀ, ਇੱਕ ਪੰਜਾਬ ਦੇ ਵਿੱਚ ਮੁੰਡਾ ਸੀਗਾ, ਇੱਕ ਉਹ ਆਸ਼ਕ ਬਣਾਇਆ ਹੋਇਆ ਸੀਗਾ। ਉਹ ਫਿਰ ਆਸ਼ਕ ਕਿਵੇਂ ਫੜਿਆ ਗਿਆ ਇਹ ਵੀ ਗੱਲ ਸੁਣਨ ਵਾਲੀ ਹੈ। ਚਲੋ ਜੀ, ਘਰੇ ਉਹ ਕੁੜੀ ਕਹਿ ਜਾਂਦੀ ਹੈ ਕਿ ਮੈਂ ਬੈਂਕ ਚੱਲੀ ਹਾਂ ਕਿਸੇ ਕੰਮ ਦੇ ਵਿੱਚ। ਬਾਈ ਨੂੰ ਵੀ ਕਹਿ ਜਾਂਦੀ ਹੈ ਕਿ ਮੈਂ ਬੈਂਕ ਚੱਲੀ ਹਾਂ। ਜਦੋਂ ਉਹ ਬੈਂਕ ਚਲੀ ਜਾਂਦੀ, ਹੁਣ ਬਾਈ ਨੂੰ ਸ਼ੱਕ ਸੀਗਾ ਪਹਿਲਾਂ ਹੀ, ਕਿਉਂਕਿ ਇੱਕ ਤਾਂ ਯਾਰ ਮਿੱਤਰ ਵੀ ਗੱਲ ਕਰਦਾ ਸੀ, ਬਾਈ ਨੂੰ ਪਤਾ ਲੱਗ ਚੁੱਕਿਆ ਸੀ ਕਰੈਕਟਰ ਦੀ ਕੋਈ ਬਾਹਲੀ ਚੰਗੀ ਜੀ ਹੈ ਨਹੀਂ ਇਹ। ਬਾਈ ਨੇ ਕਰ ਲਈ ਵੀਡੀਓ ਕਾਲ। ਉੱਥੇ ਮਾਂ ਦੀ ਧੀ ਬੈਠੀ ਆਪਦੇ ਆਸ਼ਕ ਨਾਲ ਪੀਜ਼ਾ ਖਾਈ ਜਾਵੇ। ਵੀਡੀਓ ਕਾਲ ਕੱਟਣ ਦੀ ਬਜਾਏ ਉਹਦੇ ਕੋਲੋਂ ਵੀਡੀਓ ਕਾਲ ਚੱਕ ਹੋ ਗਈ। ਜਦੋਂ ਵੀਡੀਓ ਕਾਲ ਚੱਕ ਹੋ ਗਈ, ਨਾਲ ਉਹਦਾ ਆਸ਼ਕ ਬੈਠਾ ਜਿਹੜਾ ਕਿ ਉਹਦੇ ਮੂੰਹ ਦੇ ਵਿੱਚ ਪੀਜ਼ਾ ਪਾਈ ਜਾਵੇ। ਤਾਂ ਜਦੋਂ ਇਹ ਸਾਹਮਣੇ ਮੋਬਾਈਲ ਸੀਗਾ, ਵੀਡੀਓ ਕਾਲ ਚੱਕੀ ਗਈ, ਆਸ਼ਕ ਬਾਈ ਨੂੰ ਦਿਸ ਗਿਆ, ਮੂੰਹ ਦੇ ਵਿੱਚ ਪੀਜ਼ਾ ਪਾਈ ਜਾਂਦਾ। ਜਲਦੀ ਜਲਦੀ ਫੋਨ ਕੱਟਣ ਦੀ ਕੋਸ਼ਿਸ਼ ਕੀਤੀ, ਦੋ ਤਿੰਨ ਸੈਕਿੰਡ ਲੱਗ ਗਏ। ਦੋ ਤਿੰਨ ਸੈਕਿੰਡਾਂ ਦੇ ਵਿੱਚ ਬਾਈ ਨੇ ਦੇਖ ਲਿਆ ਵੀ ਇਹ ਤਾਂ ਕਿਸੇ ਮੁੰਡੇ ਨਾਲ ਬੈਠੀ ਆ, ਪੀਜ਼ੇ ਖਾਈ ਜਾਂਦੀ ਆ, ਤਾਂ ਮੂੰਹ ਦੇ ਵਿੱਚ ਪੀਜ਼ਾ ਪਾਈ ਬੈਠਾ ਇਹਦੇ। ਚਲੋ ਜੀ, ਬਾਈ ਨੇ ਫਿਰ ਵੀਡੀਓ ਕਾਲ ਕੀਤੀ, ਅੱਗੋਂ ਵੀਡੀਓ ਕਾਲ ਕਰਨ ਚੱਕਣੀ ਛੱਡ ਗਈ। ਜਲਦੀ ਜਲਦੀ ਮਾਂ ਦੀ ਧੀ ਪੰਜਾਂ ਮਿੰਟਾਂ ਦੇ ਵਿੱਚ ਘਰੇ ਆ ਵੜੀ। ਘਰੇ ਆ ਕੇ ਬਾਈ ਨੇ ਪੁੱਛਿਆ ਵੀ ਹਾਂ ਦੱਸ, ਤੇਰੇ ਨਾਲ ਉਹ ਕੌਣ ਸੀ? ਫੇਰ ਉਹੀ ਗੱਲ, ਮਾਂ ਦੀ ਧੀ ਪੈਰਾਂ ਤੇ ਪਾਣੀ ਨਾ ਪੈਣ ਦੇਵੇ। ਕਹਿੰਦੀ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਐ ਸੀ ਉਹ ਸੀ ਜੇ ਸੀ, ਮੈਂ ਤਾਂ ਬੈਂਕ ਗਈ ਸੀ। ਤੁਹਾਨੂੰ ਪਤਾ ਜਿਵੇਂ ਕਰਦੀਆਂ ਹੁੰਦੀਆਂ ਨੇ। ਚਲੋ ਜੀ, ਕਰਦਿਆਂ ਕਰਾਉਂਦਿਆਂ ਚਾਰ ਸਾਲ ਦਾ ਸਮਾਂ ਗੁਜ਼ਰ ਗਿਆ ਤੇ ਚਾਰਾਂ ਸਾਲਾਂ ਬਾਅਦ ਜਿਹੜਾ ਉਹ ਕੁੜੀ ਹੁੰਦੀ ਆ, ਉਹਦਾ ਇੰਗਲੈਂਡ ਦਾ ਕੋਈ ਵੀ ਕੰਮ ਨਹੀਂ ਬਣਦਾ। ਜਾਣੀ ਕਿ ਉਹਨੇ ਇੰਗਲੈਂਡ ਜਾਣਾ ਹੁੰਦਾ ਪਰ ਉਹਦੇ ਵੀਜ਼ਾ ਹੀ ਨਹੀਂ ਲੱਗਦਾ, ਕਿਉਂਕਿ ਤੁਹਾਨੂੰ ਪਤਾ ਕਿ ਨੀਤਾਂ ਨੂੰ ਮੁਰਾਦਾਂ ਨੇ। ਉਸ ਕੁੜੀ ਦੇ ਦਿਲ 'ਚ ਪਹਿਲਾਂ ਹੀ ਕੋਈ ਖੋਟਾਂ ਸੀਗੀਆਂ ਤੇ ਉਹਦਾ ਵੀਜ਼ਾ ਨਹੀਂ ਲੱਗਦਾ। ਫਿਰ ਜਿਹੜਾ ਬਾਈ ਹੁੰਦਾ, ਫਿਰ ਇਹ ਫੋਨ ਤੇ ਉਹਨੂੰ ਕਹਿ ਦਿੰਦਾ ਵੀ ਗੱਲ ਸੁਣ ਮੇਰੀ, ਵੀ ਹੁਣ ਮੈਨੂੰ ਸਾਰਾ ਕੁਝ ਤਾਂ ਪਤਾ ਲੱਗ ਗਿਆ ਤੇਰੇ ਬਾਰੇ ਤੇ ਮੈਂ ਤੇਰੇ ਨਾਲ ਨਹੀਂ ਕਰਾਉਣਾ ਵਿਆਹ ਬਿਲਕੁਲ ਵੀ, ਠੀਕ ਆ, ਤੇ ਤੂੰ ਕਿਤੇ ਆਪਦਾ ਹੋਰ ਦੇਖ ਲੈ, ਟਰਾਈ ਕਰ ਲੈ, ਮੇਰੇ ਵੱਲੋਂ ਜਵਾਬ ਆ। ਹੁਣ ਜਦੋਂ ਬਾਈ ਨੇ ਜਵਾਬ ਦਿੱਤਾ, ਹੁਣ ਕੁੜੀ ਨੂੰ ਐ ਸੀ ਵੀ ਸਾਮੀ ਹੱਥੋਂ ਲੰਘ ਗਈ। ਹੁਣ ਕੁੜੀ ਵਾਲੇ ਆਖਣ ਵੀ ਭਾਈ ਕੁੜੀ ਚਾਰ ਸਾਲ ਹੋ ਗਈ ਮੰਗੀ ਨੂੰ, ਵੀ ਅਸੀਂ ਹੁਣ ਛੁੱਟ ਛਟਾ ਕਿਵੇਂ ਕਰ ਲਈਏ? ਤਾਂ ਬਾਈ ਕਹਿੰਦਾ ਵੀ ਦੇਖੋ ਵੀ ਸਾਡਾ ਤਾਂ ਕੋਈ ਕਸੂਰ ਹੈ ਨਹੀਂ, ਠੀਕ ਆ, ਤੁਹਾਡੀ ਕੁੜੀ ਕੋਲ ਆਈਲੈਟਸ ਕਲੀਅਰ ਨਹੀਂ ਹੋਇਆ, ਤੁਹਾਡੀ ਕੁੜੀ ਦਾ ਵੀਜ਼ਾ ਨਹੀਂ ਆਇਆ, ਇਹਦੇ 'ਚ ਮੇਰੀ ਕੋਈ ਗਲਤੀ ਨਹੀਂ। ਉੱਤੋਂ ਤੁਹਾਡੀ ਕੁੜੀ ਸ਼ਰੇਆਮ ਗਲਤ ਆ, ਮੇਰੇ ਯਾਰ ਮਿੱਤਰ ਨਾਲ ਵੀ ਸੈੱਟ ਹੋਈ ਫਿਰਦੀ ਆ, ਇੱਧਰ ਪੰਜਾਬ 'ਚ ਵੀ ਕਿਸੇ ਨਾਲ ਸੈੱਟ ਹੋਈ ਫਿਰਦੀ ਆ, ਉਧਰੋਂ ਮੇਰੇ ਨਾਲ ਗੱਲਾਂ ਕਰੀ ਜਾਂਦੀ ਆ, ਮੈਂ ਇਹੋ ਜਿਹੀ ਦਾ ਲਿਆ ਕੇ ਕਰਨਾ ਵੀ ਕੀ ਆ? ਕਿਉਂਕਿ ਜਿਹੜਾ ਬਾਈ ਆ ਉਹ ਬਿਲਕੁਲ ਸਾਧ ਬੰਦਾ, ਫੱਕਰ ਬੰਦਾ। ਚਲੋ ਜੀ, ਤੁਹਾਨੂੰ ਪਤਾ ਹੁਣ ਚਾਰ ਸਾਲ ਮੰਗੀ ਰਹੀ, ਛੁੱਟ ਛਟਾ ਐਵੇਂ ਕਿੱਥੇ ਹੋਣਾ ਸੀਗਾ। ਚਲੋ ਜੀ, ਬੰਦੇ ਬੰਦੇ ਜੁੜਦੇ ਰਹੇ, ਪੰਚਾਇਤਾਂ ਪੰਚੂਤਾਂ ਹੋਈਆਂ, ਫਿਰ ਗੱਲਾਂ ਨਿਬੜੀਆਂ। ਚਲੋ ਜੀ, ਗੱਲ ਦਾ ਨਿਬੜਨ ਬੜਾ ਹੋ ਗਿਆ। ਹੁਣ ਉਸ ਕੁੜੀ ਦੇ ਕੋਲੇ ਉਹ ਰਿੰਗ ਰਹਿ ਗਈ ਜਿਹੜੀ ਕਿ ਬਾਈ ਦੀ ਮਾਂ ਉਹਨੂੰ ਅੰਗੇਜਮੈਂਟ ਦੇ ਟਾਈਮ ਤੇ ਪਾ ਕੇ ਆਈ ਸੀ। ਚਲੋ ਜੀ, ਬਾਈ ਨੇ ਕੁੜੀ ਨੂੰ ਫੋਨ ਮਾਰਿਆ ਵੀ ਗੱਲ ਸੁਣ, ਵੀ ਜਿਹੜੀ ਮੇਰੀ ਮਾਂ ਤੈਨੂੰ ਮੁੰਦਰੀ ਪਾ ਕੇ ਗਈ ਹੈ ਮੰਗਣੇ ਦੇ ਟਾਈਮ ਤੇ, ਉਹ ਮੁੰਦਰੀ ਮੋੜ ਦੇ। ਉਹ ਕਹਿੰਦੀ ਨਾ ਨਾ, ਮੈਂ ਮੁੰਦਰੀ ਨਹੀਂ ਮੋੜਦੀ, ਤੂੰ ਮੁੰਦਰੀ ਦਾ ਕੀ ਲੱਗਦਾ, ਤੁਸੀਂ ਆਪ ਜਵਾਬ ਦਿੱਤਾ, ਜੇ ਕਰਤਾ ਉਹ ਕਰਤਾ। ਬਾਈ ਕਹਿੰਦਾ ਵੀ ਮੈਂ ਹੁਣ ਤਾਂ ਗੱਲ ਕਰੀ ਜਾਂਦਾ ਤੇਰੇ ਨਾਲ ਪਿਆਰ ਨਾਲ, ਤੇ ਜੇ ਮੈਂ ਦੂਜੂ ਲੋਟ ਚੱਲ ਪਿਆ ਤੇ ਫੇਰ ਤੁਸੀਂ ਹੱਥ ਲਾ ਲਾ ਦੇਖੋਗੇ ਵੀ ਬਣਿਆ ਕੀ ਹੈ। ਜਦੋਂ ਬਾਈ ਮਾੜਾ ਜਿਹਾ ਕਰਾਰਾ ਹੋ ਕੇ ਬੋਲਿਆ ਤਾਂ ਜਿਹੜੇ ਕੁੜੀ ਵਾਲੇ ਸੀ ਉਹ ਰਿੰਗ ਮੁੜ ਕੇ ਘਰੇ ਆ ਕੇ ਫੜਾਈ ਗਏ, ਭਾਈ ਆਪਦੀ ਰਿੰਗ ਸਾਂਭ ਲਓ, ਉਹਦੀ ਅਮਾਨਤ ਸਾਂਭ ਲਓ। ਛੁੱਟ ਛਟਾ ਹੋ ਗਿਆ, ਸਾਰਾ ਜਵਾਬ ਹੋ ਗਿਆ। ਹੁਣ ਉਹ ਕੁੜੀ ਬਾਈ ਨਾਲ ਵਿਆਹ ਕਰਾ ਕੇ ਕਰਨਾ ਕੀ ਚਾਹੁੰਦੀ ਸੀ, ਗੱਲ ਇਹ ਸੁਣਨ ਵਾਲੀ ਆ। ਗੱਲ ਇਹ ਸੀਗੀ ਕਿ ਉਹ ਕੁੜੀ ਸਿਰਫ ਬਾਈ ਨੂੰ ਢਾਲ ਬਣਾ ਕੇ, ਬਾਈ ਦੇ ਪੈਸੇ ਲਵਾ ਕੇ ਇੰਗਲੈਂਡ ਆਉਣਾ ਚਾਹੁੰਦੀ ਸੀਗੀ। ਇੰਗਲੈਂਡ ਆ ਕੇ ਉਹਦੀ ਇਹ ਸੋਚ ਸੀਗੀ ਮੈਂ ਇਹਨੂੰ ਛੱਡ ਕੇ ਜਿਹਦੇ ਨਾਲ ਮੈਂ ਗੱਲਾਂ ਬਾਤਾਂ ਕਰਦੀ ਆ ਉਸ ਮੁੰਡੇ ਨਾਲ ਵਿਆਹ ਕਰਾ ਲੂੰਗੀ, ਪੈਸੇ ਇਹਦੇ ਲੱਗ ਜਾਣਗੇ ਤੇ ਮੈਂ ਆਪਦਾ ਅਯਾਸ਼ੀ ਕਰੂੰਗੀ, ਆਪਦੀ ਐਸ਼ ਕਰੂੰਗੀ। ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਮੈਂ ਕਿਹੜੇ ਕੋਬਰੇ ਸੱਪ ਨਾਲ ਪੰਗਾ ਲੈ ਲਿਆ। ਮੁੜ ਕੇ ਹੁਣ ਪੰਜਾਬ ਬੈਠੀ ਅੱਖਾਂ 'ਚ ਘਸੁੰਨ ਦੇ ਕੇ ਰੋਂਦੀ ਆ ਵੀ ਹਾਏ ਇੰਗਲੈਂਡ, ਹਾਏ ਇੰਗਲੈਂਡ। ਹੁਣ ਜਦੋਂ ਕੋਠੇ ਤੋਂ ਜਹਾਜ਼ ਲੰਘਦਾ ਉਦੋਂ ਵੀ ਤਾਂਹ ਨੂੰ ਮੂੰਹ ਕਰਕੇ ਨਿੱਛਾਂ ਮਾਰਦੀ ਆ ਵੀ ਹਾਏ ਰੱਬਾ ਕਿਤੇ ਮੈਨੂੰ ਵੀ ਇੰਗਲੈਂਡ ਲੈ ਜਾ। ਪਰ ਤੁਹਾਨੂੰ ਪਤਾ ਕਿ ਨੀਤਾਂ ਨੂੰ ਭਾਗ ਲੱਗਦੇ ਆ। ਉਸ ਕੁੜੀ ਦੇ ਦਿਲ 'ਚ ਪਹਿਲਾਂ ਹੀ ਖੋਟ ਸੀ।
ਉਹਨੇ ਇਹ ਸੋਚ ਕੇ ਬਾਈ ਨਾਲ ਮੰਗਣਾ ਕਰਾਇਆ ਸੀਗਾ ਕਿ ਮੈਨੂੰ ਇਹ ਇੰਗਲੈਂਡ ਲੈ ਜਾਊਗਾ ਪੈਸੇ ਲਾ ਕੇ, ਮੈਂ ਚਲੀ ਜਾਊਂਗੀ, ਉੱਥੇ ਜਾ ਕੇ ਮੈਂ ਆਪਦੇ ਆਸ਼ਕ ਨਾਲ ਵਿਆਹ ਕਰਾ ਲੂੰਗੀ। ਪਰ ਉਹ ਨਹੀਂ ਉਹਦਾ ਬਣਿਆ ਕੰਮ। ਤੇ ਬਾਈ ਇੱਕ ਗੱਲ ਹੋਰ ਵੀ ਕਹਿੰਦਾ ਹੁੰਦਾ, ਬਾਈ ਕਹਿੰਦਾ ਵੀ ਮੈਂ ਉਹਦੇ ਘਰਦਿਆਂ ਨੂੰ ਇੱਕ ਗੱਲ ਹੋਰ ਵੀ ਕਹੀ ਸੀ ਵੀ ਜੇ ਮੈਂ ਇਹਨੂੰ ਇੱਧਰ ਲੈ ਆਉਂਦਾ, ਇੱਧਰ ਆ ਕੇ ਜੇ ਮੇਰੇ ਨਾਲ ਧੋਖਾ ਕਰ ਜਾਂਦੀ ਤਾਂ ਮੈਂ ਤੁਹਾਡੇ ਖਾਨਦਾਨ ਦਾ ਨਾਮੋ ਨਿਸ਼ਾਨ ਮਿਟਾ ਦੇਣਾ ਸੀ, ਮੈਂ ਤੁਹਾਡੀਆਂ ਅੱਖਾਂ 'ਚੋਂ ਪਾਣੀ ਮੁਕਾ ਦੇਣਾ ਸੀਗਾ, ਤੁਹਾਨੂੰ ਇਹ ਨਹੀਂ ਸੀ ਪਤਾ ਲੱਗਣਾ ਵੀ ਸਾਡੇ ਨਾਲ ਬਣਿਆ ਕੀ ਹੈ। ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਕੁਝ ਕੁ ਕੁੜੀਆਂ ਨੇ ਬਾਹਰਲੇ ਮੁੰਡਿਆਂ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਨੇ, ਬਾਹਰ ਜਾਣਾ ਚਾਹੁੰਦੀਆਂ ਨੇ, ਕਈ ਮੰਗੀਆਂ ਹੋਈਆਂ ਨੇ, ਵੀ ਭਾਈ ਜਿਹਦੇ ਨਾਲ ਮੰਗੀਆਂ ਜੇ ਉਹਦੇ ਨਾਲ ਹੀ ਰਿਹਾ ਕਰੋ, ਆਸੇ-ਪਾਸੇ ਮੂੰਹ ਨਾ ਮਾਰਿਆ ਕਰੋ। ਕਈ ਵਾਰੀ ਖਮਿਆਜੇ ਬਹੁਤ ਭਾਰੇ ਭੁਗਤਣੇ ਪੈ ਜਾਂਦੇ ਆ, ਕਿਉਂਕਿ ਕਈ ਵਾਰੀ ਤੁਸੀਂ ਬੰਦੇ ਨੂੰ ਐਵੇਂ ਸਮਝ ਲੈਂਦੇ ਵੀ ਕੋਈ ਗੱਲ ਨਹੀਂ, ਪਰ ਕਈ ਵਾਰੀ ਅੱਗੋਂ ਮਾਵਾਂ ਦੇ ਪੁੱਤ ਵੀ ਬਾਹਲੇ ਕੱਬੇ ਹੁੰਦੇ ਆ ਤੇ ਮੁੜ ਕੇ ਪੂਛਾਂ ਚਕਾ ਦਿੰਦੇ ਹੁੰਦੇ ਆ, ਤੇ ਮੁੜ ਕੇ ਫਿਰ ਕਈ ਜਾ ਕੇ ਉਹ ਮੰਗਣੀ ਵਾਲੀਆਂ ਰਿੰਗਾਂ ਵੀ ਘਰੇ ਫੜਾ ਕੇ ਆਉਂਦੇ, ਨਾਲੇ ਹੱਥ ਜੋੜ ਕੇ ਆਉਂਦੇ ਵੀ ਸਾਡੇ ਤੋਂ ਗਲਤੀ ਹੋ ਗਈ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਲੋਕ ਵੱਧ ਤੋਂ ਵੱਧ ਸੁਚੇਤ ਹੋਣ।